ਕਿਸਾਨ ਵੀਰੋ, ਕੀ ਹਾਲ ਚਾਲ ਨੇ? ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੌਂਡੀਅਰ ਦੋ ਹਜ਼ਾਰ ਸਤਾਰਾਂ ਮਾਡਲ ਪੰਜਾਹ ਛੱਤੀ ਡੀ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਜਮਾਂ ਸਾਫ਼ ਪਿਆ। ਦੋ ਹਜ਼ਾਰ ਸਤਾਰਾਂ ਮਾਡਲ ਹੈ। ਟਰੈਕਟਰ ਦਾ ਰੰਗ ਸਾਰਾ ਓਰੀਜਨਲ ਆ, ਛਤਰੀ ਸਮੇਤ ਹੈ। ਟਾਇਰ ਜਮਾਂ ਨਵੇਂ ਨੇ। ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ, ਮੀਟਰ ਵਗੈਰਾ ਚੈੱਕ ਕਰ ਸਕਦੇ ਹੋ। ਜੌਂਡੀਅਰ ਪੰਜਾਹ ਛੱਤੀ ਡੀ, ਦੋ ਹਜ਼ਾਰ ਸਤਾਰਾਂ ਮਾਡਲ, ਪੰਜਾਬ ਨੰਬਰ ਆ ਬਠਿੰਡੇ ਦਾ, ਪੀ ਬੀ ਜ਼ੀਰੋ ਤਿੰਨ ਕੇ ਪੱਚੀ ਸੋਲਾਂ। ਡਰਾ ਡਰਾਵਲ ਸਮੇਤ ਹੈ। ਬੈਕ ਸਾਈਡ ਚੈੱਕ ਕਰ ਸਕਦੇ ਹੋ। ਟਰੈਕਟਰ ਦੀ ਕੰਡੀਸ਼ਨ ਜਮਾ ਓਕੇ ਹੈ। ਮਗਰਾਟ ਥੱਲੋਂ ਦੇਖ ਸਕਦੇ ਹੋ, ਜਮਾ ਸਾਫ ਪਏ ਨੇ, ਓਰੀਜਨਲ ਰੰਗ ਹੈ। ਜਿਸ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਆਪਾਂ ਮਾਲਕ ਵੀਰ ਦਾ ਨੰਬਰ ਸਕਰੀਨ ਤੇ ਪਾਵਾਂਗੇ, ਮਾਲਕ ਵੀਰ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ, ਟਰੈਕਟਰ ਖਰੀਦ ਸਕਦੇ ਹੋ। ਦੋ ਹਜ਼ਾਰ ਸਤਾਰਾਂ ਮਾਡਲ। ਟਰੈਕਟਰ ਦੀ ਡਿਮਾਂਡ ਆ ਜਿਹੜੀ ਚਾਰ ਲੱਖ ਤੀਹ ਹਜ਼ਾਰ। ਦੂਸਰਾ ਵੀ ਜੌਂਡੀਅਰ ਆ, ਤਰਵੰਜਾ ਦਸ, ਦੋ ਹਜ਼ਾਰ ਦਸ ਮਾਡਲ, ਤਰਵੰਜਾ ਦਸ, ਦਸ ਮਾਡਲ। ਟਾਇਰ ਤੁਸੀਂ ਟਰੈਕਟਰ ਦੇ ਦੇਖ ਸਕਦੇ ਹੋ, ਕੰਡੀਸ਼ਨ ਦੇਖ ਸਕਦੇ ਹੋ, ਇੱਕ ਨੰਬਰ ਆ। ਸੈਲਫ ਵਗੈਰਾ ਚੈੱਕ ਕਰ ਸਕਦੇ ਹੋ, ਜਮਾਂ ਓਰੀਜਨਲ ਰੰਗ ਆ। ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ, ਮੀਟਰ ਵਗੈਰਾ। ਟਾਇਰ ਚੈੱਕ ਕਰ ਸਕਦੇ ਹੋ। ਮਗਰਾਟਾਂ ਥੱਲੋਂ ਦੇਖ ਸਕਦੇ ਹੋ, ਜਮਾਂ ਸਾਫ਼ ਹੈ। ਬੈਕ ਸਾਈਡ ਚੈੱਕ ਕਰ ਸਕਦੇ ਹੋ ਟਰੈਕਟਰ ਦੀ, ਛਤਰੀ ਸਮੇਤ ਹੈ। ਜਿਸ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਆਪਾਂ ਸਕਰੀਨ ਤੇ ਨੰਬਰ ਪਾਵਾਂਗੇ, ਕੰਟੈਕਟ ਕਰ ਸਕਦੇ ਹੋ ਬਾਈ ਨਾਲ। ਮਗਰਾੜ ਥੱਲੋਂ ਵੇਖ ਸਕਦੇ ਹੋ, ਟਰੈਕਟਰ ਜਮਾਂ ਸਾਫ਼ ਹੈ। ਦੋਨੇ ਜੌਂਡੀਅਰ ਟਰੈਕਟਰ ਵਿਕਾਊ ਨੇ, ਛਪੰਜਾ ਤੀਹ ਤੇ ਤਰਵੰਜਾ ਦਸ, ਦੋ ਹਜ਼ਾਰ ਦਸ ਮਾਡਲ, ਰੇਟ ਚਾਰ ਲੱਖ ਅੱਸੀ ਹਜ਼ਾਰ।
ਦਾ ਮਾਡਲ ਫਾਰਮ ਟਰੈਕ ਸੱਠ, ਟਰੈਕਟਰ ਜਮਾ ਸਾਫ ਪਿਆ, ਓਰੀਜਨਲ ਰੰਗ ਆ, ਦੋ ਹਜ਼ਾਰ ਚੌਦਾਂ ਮਾਡਲ, ਟਾਇਰ ਚਾਰੇ ਨਵੇਂ ਨੇ। ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ,
ਡੰਡਾ ਟਰਾਲ ਸਮੇਤ ਹੈ ਇਹ।
ਮੀਟਰ ਵਗੈਰਾ ਚੈੱਕ ਕਰ ਸਕਦੇ ਹੋ। ਛਤਰੀ ਸਮੇਤ ਹੈ, ਜਮਾ ਓਰੀਜਨਲ ਰੰਗ ਆ। ਮਗਰਾਟ ਵਗੈਰਾ ਚੈੱਕ ਕਰ ਸਕਦੇ ਹੋ, ਜਮਾ ਸਾਫ ਪਏ ਨੇ। ਜਿਸ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਆਪਾਂ ਨੰਬਰ ਪਾਵਾਂਗੇ, ਕੰਟੈਕਟ ਕਰ ਸਕਦੇ ਹੋ। ਪੀ ਵੀ ਤੇਰਾਂ ਨੰਬਰ ਹੈ, ਡੰਡਾ ਡਰਾਵਲ ਸਮੇਤ ਹੈ। ਫਾਰਮ ਟਰੈਕ ਸੱਠ, ਦੋ ਹਜ਼ਾਰ ਚੌਦਾਂ ਮਾਡਲ ਹੈ। ਅਪੋਲੋ ਦੇ ਟਾਇਰ ਨੇ, ਥੱਲੋਂ ਜਮਾ ਸਾਫ ਹੈ ਮਗਰਾਟਾਂ ਕੋਲੋਂ।
ਦੋ ਹਜ਼ਾਰ ਤੇਰਾਂ ਮਾਡਲ
ਬਾਕੀ ਪੈਰਦਾਨ ਵਗੈਰਾ ਚੈੱਕ ਕਰ ਸਕਦੇ ਹੋ।
ਚਾਰ ਲੱਖ ਪੈਂਹਠ ਹਜ਼ਾਰ ਰੁਪਏ। ਜੇ ਕੋਈ ਵੀਰ ਜੌਨ ਡੀਅਰ ਪੰਜਾਹ ਪੰਜਾਹ
ਜਿਸ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਬਾਈ ਦਾ ਨੰਬਰ ਪਾਵਾਂਗੇ, ਕੰਟੈਕਟ ਕਰ ਸਕਦੇ ਹੋ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਵੀ ਕਾਲ ਕਰਕੇ ਟਰੈਕਟਰ ਨੂੰ ਖਰੀਦ ਸਕਦਾ।
ਛਤਰੀ ਸਮੇਤ ਹੈ।
ਧੰਨਵਾਦ ਜੀ।
ਇਹ ਡਿਮਾਂਡ ਆ ਚਾਰ ਲੱਖ ਪਚਾਨਵੇਂ ਹਜ਼ਾਰ, ਦੋ ਹਜ਼ਾਰ ਚੌਦਾਂ ਮਾਡਲ। ਅਭੀ ਦੂਸਰਾ ਟਰੈਕਟਰ ਆ ਦੋ ਹਜ਼ਾਰ ਤੇਰਾਂ ਮਾਡਲ, ਜੌਂਡੀਅਰ ਪੰਜਾਹ ਪੰਜਾਹ ਡੀ, ਪੰਜਾਬ ਨੰਬਰ ਹੈ।
ਨਾਲ ਵੀਰੋ ਟਰੈਕਟਰ
ਟਰੈਕਟਰ ਜਮਾ ਕੰਡੀਸ਼ਨ ਜਮਾ ਇੱਕ ਨੰਬਰ ਆ। ਮੂਹਰਲੇ ਟਾਇਰ ਹੈਗੇ ਨੇ ਸੱਠ ਪੈਸੇ, ਸੱਤਰ।
ਦੇ ਨਾਲ ਟਰੈਕਟਰ
ਟਰੈਕਟਰ ਜਮਾ ਸਾਫ ਹੈ, ਓਰੀਜਨਲ ਰੰਗ ਆ। ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ, ਪੈਰਦਾਨ ਵਗੈਰਾ, ਮਗਰਾਟਾਂ ਥੱਲੋਂ ਦੇਖ ਸਕਦੇ ਹੋ ਜਮਾ। ਮਗਲੇ ਟਾਇਰ ਹੈਗੇ ਅੱਸੀ ਪਚਾਸੀ ਪੈਸੇ। ਮੀਟਰ ਵਗੈਰਾ ਚੈੱਕ ਕਰ ਸਕਦੇ ਹੋ,
ਸਾਫ ਹੁੰਦੇ
ਛਤਰੀ ਸਮੇਤ ਹੈ, ਡਰਾਵਲ ਸਮੇਤ ਹੈ। ਮਗਰਾਟ ਥੱਲੋਂ ਦੇਖ ਸਕਦੇ ਹੋ, ਜਮਾ ਸਾਫ ਪਏ ਨੇ।
ਸਾਫ ਸੁਥਰੇ ਨੇ।
ਜਿਸ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ ਪੰਜਾਹ ਪੰਜਾਹ ਡੀ, ਆਪਾਂ ਬਾਈ ਦਾ ਨੰਬਰ ਪਾਵਾਂਗੇ, ਕੰਟੈਕਟ ਕਰ ਸਕਦੇ ਹੋ।
ਰੇਡੀਓ ਦੇ ਟਾਇਰਾਂ ਦੇ ਵਿੱਚ ਹੈ। ਰੈਂਪ ਵਗੈਰਾ ਜਮਾਂ ਸਾਫ ਨੇ।
ਦੋ ਹਜ਼ਾਰ ਤੇਰਾਂ ਮਾਡਲ, ਰੇਟ ਚਾਰ ਲੱਖ ਪੈਂਹਠ ਹਜ਼ਾਰ, ਪੰਜਾਹ ਪੰਜਾਹ ਡੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ।